ਹਾਂਜੀ, ਲਓ ਵੀ ਮਤਲਬ ਬਾਈ ਜਸਵੀਰ ਕੋਲੇ ਖੜੇ ਆ ਆਪਾਂ। ਚਾਰ ਟਰੈਕਟਰ, ਚਾਰ ਹੀ ਐਨ ਕੋਕਾ ਪੀਸ ਆ, ਤੁਹਾਡੇ ਸਾਹਮਣੇ ਦੇਖ ਰਹੇ ਹੋ। ਕੱਲੇ ਕੱਲੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਆਪਾਂ ਬਾਈ ਜਸਵੀਰ ਤੋਂ ਲਵਾਂਗੇ। ਕੀ ਹਾਲ ਆ ਬਾਈ ਜੀ? ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ। ਹਾਂਜੀ।
ਤੇ ਕਿੰਨੇ ਟਰੈਕਟਰ? ਚਾਰ ਆ ਜੀ ਆਪਣੇ ਕੋਲੇ?
ਟਰੈਕਟਰ ਤਾਂ ਬਈ ਸੱਤ ਅੱਠ ਤੇ ਚਾਰ ਕੁ ਲੈ ਕੇ ਆਏ ਹਾਂ।
ਚਾਰ ਲੈ ਕੇ ਆਏ, ਠੀਕ ਆ। ਤੇ ਕਰੋਗੇ ਸ਼ੁਰੂ ਫਿਰ? ਕਰੀਏ ਵੇਰਵਾ ਬਾਈ ਇਹਦੇ ਬਾਰੇ?
ਹਾਂਜੀ ਹਾਂਜੀ ਹਾਂਜੀ।
ਦੱਸਿਓ ਜੀ ਇਹਦੇ ਬਾਰੇ। ਸਵਰਾਜ ਅੱਠ ਸੌ ਪਚਵੰਜਾ।
ਮਾਡਲ ਦੋ ਹਜ਼ਾਰ ਸਤਾਰਾਂ।
ਅੱਛਾ, ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਠੀਕ ਆ ਜੀ।
ਹੂੰ ਹੂੰ ਪੰਜਾਬ ਨੰਬਰ, ਪੰਜਾਬ ਨੰਬਰ ਆ।
ਤੇ ਆ ਬੰਪਰ ਬੰਪਰ ਐਨ ਸ਼ੌਂਕ ਨਾਲ ਤਿਆਰ ਕੀਤਾ ਹੈ ਬਾਈ।
ਹਾਂ ਹਾਂ, ਸਾਰਾ ਸਮਾਨ ਹੀ। ਹੂੰ ਹੂੰ ਟਾਇਰ ਤਾਂ ਚਾਰੇ ਨਮ- ਦੂਜਾ ਆਪਣਾ ਇਹ ਦੂਜੇ ਨਵੇਂ ਉਹ।
ਠੀਕ ਆ ਠੀਕ ਆ। ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ, ਨਵੇਂ ਟਾਇਰ ਆ ਇਹ?
ਹਾਂ ਹਾਂ, ਨਵੇਂ ਉਹ ਘੱਟ ਹੈਗੇ, ਉਹ ਸੱਤਰ ਪਝੱਤਰ ਪੈਸੇ ਮਗਰ ਨੇ।
ਠੀਕ ਆ ਠੀਕ ਆ। ਨਹੀਂ ਮਤਲਬ ਵੀ ਨਾਲ ਦੇ ਤਾਂ ਨਹੀਂ ਗੇ, ਦੁਬਾਰਾ ਵਾਲੇ ਆ?
ਨਹੀਂ, ਨਾਲ ਦੀ ਨਹੀਂ, ਦਵਾ ਦਾਰਾ ਲੱਗੇ ਵੇ।
ਦੁਬਾਰਾ ਵਾਲੇ ਆ।
ਹਾਂ ਹਾਂ ਹਾਂ।
ਬਾਕੀ ਵੇਟ ਬੂਟ ਕਸੇ ਆ ਹਨਾ ਬਾਈ?
ਬੇ ਬੇ ਬੇਡ ਰੀਜਨਲ ਆ।
ਅੱਛਾ, ਵੇਟ ਬੂਟ ਕਸੇ ਆ।
ਬੇਡ, ਡੈਕ, ਫਾਈਬਰ ਦੀ ਛਤਰੀ, ਸਮਾਨ ਸਾਰਾ।
ਹਾਂ, ਫਾਈਬਰ ਵਾਲੀ ਛਤਰੀ ਆ ਹੈ, ਠੀਕ ਆ। ਤੇ ਬਾਕੀ ਗੱਲਬਾਤ ਆ ਹਨਾ ਬਾਈ?
ਠੀਕ ਹੈ।
ਤੇ ਇੰਜਨ ਗੇਅਰ ਦੀ ਗਾਰੰਟੀ ਆ ਬਾਈ ਜੀ?
ਇੰਜਨ ਦੀ ਗਾਰੰਟੀ ਵਾਹ ਕੇ ਲੈ ਜੇ ਸ਼ੱਕ।
ਬਾਕੀ ਚੈੱਕ ਕਰਕੇ ਲਿਆ।
ਹਾਂਜੀ।
ਸਿਸਟਮ ਸਿਸਟਮ ਬਹੁਤ ਤਕੜਾ ਹਨਾ ਬਾਈ, ਗੱਲਬਾਤ ਬਣਾਈ ਪਈ ਪੂਰੀ ਹੈ।
ਹਾਂ ਹਾਂ ਹਾਂ।
ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਬਾਈ ਜਸਵੀਰ ਕੋਲੇ ਖੜਾ ਵਾ, ਇੰਜਨ ਗੇਅਰ ਦਾ ਫੁੱਲ ਗਾਰੰਟੀ ਆ।
ਮੋਗਾ ਨੰਬਰ ਆ, ਦੂਜੇ ਥਾਂ ਨਾ ਹੈਗਾ।
ਬਾਡੀ ਲਾਈਨ ਦਾ ਬਹੁਤ ਸੋਹਣਾ ਓਰੀਜਨਲ ਟਰੈਕਟਰ ਹੈ ਸਾਰਾ, ਓਰੀਜਨਲ ਆ ਇਹ?
ਰੀਜਨਲ ਰੀਜਨਲ।
ਦੂਜੇ ਨਾਲ ਹੀ, ਦੂਜੇ ਨਾਲ।
ਦੂਜੇ ਨਾਲ।
ਬਾਕੀ ਬੰਪਰ ਬੁੰਪਰ ਬੜਾ ਘੈਂਟ ਗੱਲਬਾਤ ਹਨਾ ਪੂਰੀ।
ਮੋਗੇ ਦਾ ਨੰਬਰ ਆ, ਮੋਗੇ 'ਚ ਹੀ ਨਾ ਹੈਗਾ ਦੂਜੇ ਥਾਂ।
ਠੀਕ ਆ ਠੀਕ ਆ। ਆਹ ਦੇਖ ਸਕਦੇ ਮਿੱਤਰੋ ਤੁਸੀਂ, ਕਿਸੇ ਪਾਸੋਂ ਕੋਈ ਲੀਕ ਸ਼ੀਕ ਨਹੀਂਗਾ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਾਇਰ ਟੂਰ ਐਮ ਆਰ ਐਫ ਦੇ ਟਾਇਰ ਆ। ਬਾਕੀ ਮਰਾੜ ਮਰੂੜ ਚੈੱਕ ਕਰ ਸਕਦੇ ਆ ਨਾ, ਦੁੱਧ ਵਰਗੇ ਪਏ ਆ ਚਿੱਟੇ, ਸਟਿੱਕਰ ਸੁੱਕਰ ਸਾਰਾ ਕੁਝ ਨਾਲ ਦਾ। ਕਹਿੰਦਾ ਵਾ ਪੈਰ ਪੂਰ ਦਾਮ ਤੁਸੀਂ ਦੇ ਦੇਖ ਸਕਦੇ, ਚੈੱਕ ਕਰ ਸਕਦੇ ਹੋ। ਆਹ ਦੇਖ ਸਕਦੇ ਮਿੱਤਰੋ, ਉਵੇਂ ਹੀ ਪਿਆ ਵਾ, ਦੇਖ ਸਕਦੇ। ਜਾਣੀ ਕਿ ਕਹਿਣ ਦਾ ਮਤਲਬ ਸ਼ੌਂਕ ਨਾਲ ਰੱਖਿਆ ਹਨਾ ਬਾਈ।
ਹਾਂ ਹਾਂ।
ਲਓ ਮਿੱਤਰੋ, ਕਿੰਨਾ ਮਾਡਲ ਸੀਗਾ ਜੀ ਇਹ?
ਦੋ ਹਜ਼ਾਰ ਸਤਾਰਾਂ।
ਸਤਾਰਾਂ ਮਾਡਲ ਆ।
ਹੂੰ ਹੂੰ।
ਕੀ ਡਿਮਾਂਡ ਕਰਦੇ ਬਾਈ ਜੀ ਇਹਦੀ?
ਇਹ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਏ।
ਪੰਜ ਪੰਤਾਲੀ।
ਹੂੰ ਹੂੰ।
ਠੀਕ ਆ, ਮਾਣ ਤਾਣ ਹੋਊ ਇਹਦੇ ਵਿੱਚ?
ਹਾਂ ਹਾਂ, ਉਹ ਕਰਦਾ।
ਲਓ ਮਿੱਤਰੋ, ਮਾਣ ਤਾਣ ਹੋ ਜੂ ਮੌਕੇ ਤੇ। ਆਪਾਂ ਬਾਈ ਦੀ ਨੰਬਰ ਛੱਡ ਦਾਂਗੇ ਵੀਡੀਓ ਤੇ, ਉਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਲੈ। ਆਹ ਸੋਨਾਲੀਕਾ ਇੰਟਰਨੈਸ਼ਨਲ ਡੀ I ਸੱਠ, ਇਹ ਨੌ ਮਾਡਲ ਆ ਜੀ, ਠੀਕ ਆ।
ਨੌ ਮਾਡਲ। ਹਾਂ ਹਾਂ।
ਤੇ ਇਹ ਕਿਵੇਂ ਬਾਈ, ਇਹ ਇਹ ਵੀ ਓਰੀਜਨਲ ਆ ਜੀ?
ਦੂ- ਦੂਜੇ ਥਾਂ ਹੀ ਨਾ ਹੈ।
ਓਰੀਜਨਲ ਆ ਟਰੈਕਟਰ ਸਾਰਾ?
ਰੀਜਨਲ ਰੀਜਨਲ ਸਾਰਾ। ਵੇਟ ਵੀ ਰੀਜਨਲ।
ਸਾਰਾ ਓਰੀਜਨਲ ਆ। ਅੱਛਾ, ਪੇਂਟ ਵੀ ਓਰੀਜਨਲ ਆ।
ਹੂੰ ਹੂੰ ਹੂੰ।
ਠੀਕ ਆ, ਕੋਈ ਟੱਚਿੰਗ ਨਹੀਂ ਹਨਾ। ਲਓ ਮਿੱਤਰੋ, ਮਗਰਾੜ ਮਰੂੜ ਆਹ ਬਾਈ।
ਲੱਗਿਆ ਵਾ ਸਾਰਾ ਕੁਝ ਆਈ ਸਮਾਨ ਲੱਗਿਆ ਲਗਾਇਆ ਉਵੇਂ ਹੀ ਆ।
ਅੱਛਾ ਅੱਛਾ, ਟਾਇਰਾਂ ਦੀ ਜੇ ਗੱਲ ਕਰੀਏ ਆਪਾਂ,
ਟਾਇਰ ਤਾਂ ਇਹਦੇ ਸ- ਚਾਰੀ ਤੋਂ ਨੱਬੇ ਪਚਾਨਵੇਂ ਪੈਸੇ ਟਾਇਰ ਆ।
ਨੱਬੇ ਪਚਾਨਵੇਂ ਪੈਸੇ ਟਾਇਰ ਐਮ ਆਰ ਐਫ ਦੇ ਟਾਇਰ ਆ ਹਨਾ।
ਵੇਟ ਬੂਟ ਓਰੀਜਨਲ ਲੱਗੇ ਵੇ ਆ। ਹੂੰ ਹੂੰ।
ਠੀਕ ਆ, ਵੇਟ ਬੂਟ ਲੱਗੇ ਵੇ ਹਨਾ। ਬਾਕੀ ਮਰਾੜ ਮਰੂੜ ਬਹੁਤ ਸਾਫ ਹੈ, ਮਤਲਬ ਟਰੈਕਟਰ ਬਹੁਤ ਸੋਹਣਾ ਵਾ, ਕੋਕਾ ਪੀਸ ਟਰੈਕਟਰ ਹੈ ਵੀ। ਇਹ ਵੀ ਟਰੈਕਟਰ ਛੱਡਣ ਵਾਲਾ ਨਹੀਂ, ਦੇਖ ਸਕਦੇ ਹੋ ਤੁਸੀਂ, ਹੈਵੀ ਹੁੱਕ ਆ ਜੀ। ਬਾਕੀ ਰੈਮ ਰੂਮ ਤੁਸੀਂ ਚੈੱਕ ਕਰ ਸਕਦੇ, ਬੈਕ ਸਾਈਡ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਸੋਹਣੀ ਹਾਲਤ ਵਿੱਚ ਹੈ, ਕਹਿਣ ਦਾ ਮਤਲਬ ਟਰੈਕਟਰ ਸਿਸਟਮ ਸੁਸਟਮ ਲੱਗਿਆ ਵਾ। ਬਾਕੀ ਤੁਸੀਂ ਜਾਣਕਾਰੀ ਬਾਈ ਤੋਂ ਲੈ ਹੀ ਸਕਦੇ ਹੋ। ਇੰਜਨ ਗੇਅਰ ਦੀ ਕਹਿਣ ਦਾ ਮਤਲਬ ਫੁੱਲ ਗਾਰੰਟੀ ਆ। ਪੈਰ ਪੁਰਦਾਨ ਤੁਸੀਂ ਚੈੱਕ ਕਰ ਸਕਦੇ ਹੋ। ਆ ਪੇਂਟ ਜਿਵੇਂ ਮਤਲਬ ਘਸਿਆ ਪਿਆ ਉਵੇਂ ਹੀ ਪਿਆ ਵਾ, ਬਾਈ ਨੇ ਕੋਈ ਪੇਂਟ ਪੇਂਟ ਵਗੈਰਾ ਨਹੀਂ ਮਾਰਿਆ, ਕੋਈ ਟੱਚਿੰਗ ਨਹੀਂ ਕਿਸੇ ਪਾਸਿਓਂ। ਬਾਕੀ ਤੁਸੀਂ ਬਾਡੀ ਲਾਈਨ ਦਾ ਦੇਖ ਸਕਦੇ ਹੋ, ਸਾਰਾ ਹੀ ਓਰੀਜਨਲ ਆ, ਹਿੱਸਾ ਹੁੱਸਾ ਬਹੁਤ ਸੋਹਣਾ ਪਿਆ ਜੀ। ਬੰਪਰ ਬੰਪਰ ਚੈੱਕ ਕਰ ਸਕਦੇ ਹੋ ਤੁਸੀਂ। ਇਹ ਨੌ ਮਾਡਲ ਆ ਜੀ?
ਨੌ ਮਾਡਲ।
ਕੀ ਡਿਮਾਂਡ ਕਰਦੇ ਜੀ ਇਹਦੀ?
ਇਹਦਾ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ।
ਤਿੰਨ ਪਚਾਸੀ, ਬਾਕੀ ਹੋ ਜੂ ਮੌਕੇ ਤੇ ਮਾਨਤਾਨ ਹਨਾ।
ਹੂੰ ਹਾਂ ਹਾਂ ਮਾਨਤਾਨ ਕਰਨਾ।
ਠੀਕ ਆ। ਤੇ ਆਹ ਸਵਰਾਜ ਅੱਠ ਸੌ ਪਚਵੰਜਾ ਜੀ,
ਇਹ ਦੋ ਹਜ਼ਾਰ ਤੇਰਾਂ ਮਾਡਲ।
ਟਰੈਕਟਰ ਇਹ ਵੀ ਬਹੁਤ ਸੋਹਣਾ ਬਾਈ, ਘੋੜਾ ਬੰਪਰ ਲੱਗਿਆ,
ਹੂੰ ਘੋੜਾ ਬੰਪਰ, ਸਮਾਨ ਸਮੂਨ, ਫਾਈਬਰ ਦੀ ਛਤਰੀ, ਡੈਕ ਟੁੱਕ ਇੱਥੇ ਵੀ।
ਫਾਈਬਰ ਵਾਲੀ ਛੱਤਰੀ, ਸਿਸਟਮ ਸੁਸਟਮ ਲੱਗਿਆ ਪੂਰਾ, ਐਨ ਗੱਲਬਾਤ ਹਨਾ ਪੂਰੀ।
ਚਾਰੇ ਟਾਇਰ ਜਮਾਂ ਨਵੇਂ, ਬਿੱਲ ਵੀ ਨਾਲ ਮਿਲੂਗਾ।
ਅੱਛਾ, ਬਿੱਲ ਵੀ ਨਾਲ ਮਿਲੂਗਾ ਟਾਇਰਾਂ ਟਾਇਰਾਂ ਦਾ।
ਹਾਂ ਹਾਂ ਹਾਂ
ਠੀਕ ਆ। ਚੌਖੜਾ ਟਾਇਰ ਹੀ ਨਵਾਂ ਹੈ।
ਨਵਾਂ ਨਵਾਂ ਨਵਾਂ।
ਠੀਕ ਆ। ਲਓ ਵੀ ਮਤਲਬ ਰੈਮ ਰੂਮ ਚੈੱਕ ਕਰ ਸਕਦੇ ਹੋ, ਰੈਮ ਰੂਮ ਬਹੁਤ ਸਾਫ਼ ਪਿਆ। ਬਾਕੀ ਆਹ ਮਰਾੜ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਪੇਂਟ ਪੂੰਟ ਦਾ ਓਰੀਜਨਲ ਹੀ ਪੇਂਟ ਪੂੰਟ ਦਾ ਹਾਂਜੀ।
ਸ਼ੀਟ ਵੀ ਦੂਜੀ, ਸ਼ੀਟ ਵੀ ਉੱਚੇ ਮਾਡਲ ਦੀ, ਸ਼ੀਟ ਵੀ ਉੱਚੇ ਮਾਡਲ ਦੀ ਲੱਗੀ ਹੋਈ।
ਅੱਛਾ, ਉੱਚੇ ਮਾਡਲ ਵਾਲੀ ਸ਼ੀਟ ਆ ਹੈ। ਠੀਕ ਆ, ਠੀਕ ਆ, ਗੱਲਬਾਤ ਆ ਪੂਰੀ ਹੈ। ਬਾਕੀ ਪੈਰ ਪੁਰ ਦਾਨ ਵੀਰੇ ਬਹੁਤ ਸਾਫ਼ ਪਿਆ ਹਨਾ। ਠੀਕ ਆ। ਪੇਂਟ ਪੂੰਟ ਕੋਈ ਟੱਚਿੰਗ ਤਾਂ ਨਹੀਂ?
ਨਾ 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 ਨਾ, ਰੀਜਨਲ ਸਾਰਾ।
ਓਰੀਜਨਲ ਆ ਸਾਰਾ, ਇੰਜਨ ਗੇਅਰ ਦੀ ਗਾਰੰਟੀ ਆ ਫੁੱਲ।
ਹਾਂ ਹਾਂ ਹਾਂ।
ਸੈਲਫ ਸੁਲਫ ਸਟਾਰਟ ਮੈਂ ਪਹਿਲੀ ਸੈਲਫ ਚ
ਬਾਕੀ ਕਲਾ ਕਲਾ ਕਲਾਸ ਦੀ ਕਿੱਟ ਪਾਈ ਹੋਈ ਹੈ।
ਕਲਾਸ ਕਰਦੀ, ਨਵਾਂ ਇੰਜਨ ਹੋਇਆ ਦੁਬਾਰਾ।
ਨਾ ਨਵਾਂ ਇੰਜਨ ਹੋਇਆ ਵਾ ਦੁਬਾਰੇ ਦਾ। ਹੂੰ ਹੂੰ
ਠੀਕ ਆ, ਠੀਕ ਆ। ਤੇ ਇਹ ਕਿੰਨਾ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਤੇਰਾਂ।
ਇਹ ਤੇਰਾਂ ਮਾਡਲ। ਇਹਦੀ ਕੀ ਡਿਮਾਂਡ ਕਰਦੇ ਆਪਾਂ?
ਹੂੰ ਹੂੰ
ਲਓ ਮਿੱਤਰੋ ਟਰੈਕਟਰ ਚਾਰ ਪੈਂਹਠ, ਬਾਕੀ ਹੋ ਜੂ ਹਨਾ ਮੌਕੇ ਤੇ ਮਾਨਤਾਨ।
ਇਹਦਾ ਚਾਰ ਲੱਖ ਪੈਂਹਠ ਹਜ਼ਾਰ। ਹੂੰ ਹੂੰ ਹਾਂ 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 ਪੀ ਬੀ ਤੇਰਾਂ ਨੰਬਰ ਆ, ਦੂਜੇ ਥਾਂ ਬਠਿੰਡੇ ਚ ਨਾ ਹੈਗਾ।
ਲਓ ਮਿੱਤਰੋ ਟਰੈਕਟਰ ਤੁਸੀਂ ਦੇਖ ਸਕਦੇ। ਅੱਛਾ, ਬਠਿੰਡੇ ਚ ਨਾ ਦੂਜੇ ਨਾ।
ਹਾਂ ਹਾਂ
ਲਓ ਮਿੱਤਰੋ ਟਰੈਕਟਰ ਦੇ ਦੇ ਸਕਦੇ ਆ ਵੀ ਟਰੈਕਟਰ ਛੱਡਣ ਵਾਲਾ ਨਹੀਂ। ਬਾਕੀ ਤੁਸੀਂ ਵਾਹ ਕੇ ਚੈੱਕ ਕਰਕੇ ਲੈ ਟਰੈਕਟਰ ਲਿਜਾ ਸਕਦੇ ਕੋਈ ਵੀ ਤਸੱਲੀ ਨਾਲ, ਕਹਿਣ ਦਾ ਮਤਲਬ ਆਹ ਦੇ ਸਕਦੇ। ਪੈਰ ਪੁਰਦਾਨ ਬਿਲਕੁਲ ਉਵੇਂ ਹੀ ਪਏ ਆ। ਅੱਗੇ ਕਿਹੜਾ ਜੀ ਆਪਣੇ ਕੋਲੇ? ਆਹ ਸਵਰਾਜ, ਇਹ ਸੱਤ ਮਾਡਲ।
ਦੋ ਹਜ਼ਾਰ ਸੱਤ। ਹਾਂ ਹਾਂ
ਠੀਕ ਆ ਜੀ, ਓਕੇ। ਇਹਦੇ ਜੇ ਟਾਇਰਾਂ ਦੀ ਗੱਲ ਕਰੀਏ ਜੀ ਆਪਾਂ,
ਇਹ ਇਹਦੇ ਟਾਇਰ ਬਸ ਪੈਂਹਠ ਸੱਤਰ ਪੈਸੇ ਮਗਰਲੇ, ਮੂਹਰਲੇ ਅੱਸੀ ਪੈਸੇ ਆ।
ਪੈਂਹਠ ਸੱਤਰ ਪੈਸੇ ਹਨਾ, ਮੂਹਰਲੇ ਅੱਸੀ ਪੈਸੇ ਹਨਾ।
ਹੂੰ ਟਰੈਕਟਰ ਸਾਰਾ ਓਰੀਜਨਲ ਆ, ਮਾਡਲ ਦੋ ਹਜ਼ਾਰ ਸੱਤ ਆ, ਪੰਜਾਬ ਨੰਬਰ ਆ, ਦੂਜੇ ਸਾਨਾ ਆ।
ਠੀਕ ਆ। ਤੇ ਇੰਜਨ? ਅੱਛਾ, ਪੰਜਾਬ ਨੰਬਰ ਆ, ਦੂਜੇ ਨਾਲ। ਠੀਕ ਆ। ਬਾਕੀ ਪੈਰ ਪੁਰਦਾਨ ਦੇ ਸਕਦੇ, ਮਤਲਬ ਬਿਲਕੁਲ ਸਾਫ ਹਾਲਤ ਵਿੱਚ ਦੇ ਸਕਦਾ ਤੁਸੀਂ ਵਾਡੀ।
ਇੱਧਰ ਨੇੜੇ ਨੇੜੇ ਕਰਕੇ ਮਾਰ, ਖੁੱਲਿਆ ਵੀ ਨਹੀਂ ਪਤਾ, ਉਹਨੂੰ ਚੱਕ ਕੇ ਦਿਖਾ ਦਿੰਦੇ ਆ।
ਹਾਂ, ਚੱਕ ਕੇ ਦਿਖਾਓ ਮਾੜਾ ਜਿਹਾ। ਲਓ ਮਿੱਤਰੋ ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਰਾ ਹੀ A to Z original ਵਾਲਾ ਦੇ ਸਕਦੇ ਟਰੈਕਟਰ ਤੁਸੀਂ, ਕਿਸੇ ਪਾਸੇ ਵੀ ਖੁੱਲਿਆ ਵਗੈਰਾ ਨਹੀਂ ਹੈਗਾ ਜੀ ਟਰੈਕਟਰ।
ਖੁੱਲਿਆ ਖੁੱਲਿਆ ਹਜੇ ਨਹੀਂ ਜਮਾ ਨਹੀਂ, ਪੂਰਾ ਬਲੈ ਨਹੀਂ, ਫਲੈਸ਼ ਨਹੀਂ ਘਟਾਉਂਦਾ।
ਵਾਡੀ ਲਾਈਨ ਦਾ ਬਹੁਤ ਸੋਹਣਾ ਬਈ ਟਰੈਕਟਰ, ਛੱਡਣ ਵਾਲਾ ਟਰੈਕਟਰ ਨਹੀਂ ਦੇ ਸਕਦਾ, ਕਿਸੇ ਪਾਸੇ ਕੋਈ ਲੀਕ ਸ਼ੀਕ ਨਹੀਂ ਹੈਗਾ ਜੀ।
ਨੇੜੇ ਕਰਕੇ ਦਿਖਾ ਦੀ, ਨੇੜੇ ਨੇੜੇ ਕਰਕੇ ਦਿਖਾ ਦੀ ਰੰਗ ਰੁੰਗ। ਹਾਂਜੀ,
ਹਾਂ, ਠੀਕ ਆ, ਓਕੇ। ਇਹਦੀ ਕੀ ਡਿਮਾਂਡ ਕਰਦੇ ਬਾਈ ਜੀ?
ਇਹ ਤਿੰਨ ਲੱਖ ਦਸ ਹਜ਼ਾਰ ਰੁਪਇਆ।
ਤਿੰਨ ਦਸ।
ਹੂੰ ਹੂੰ
ਠੀਕ ਆ, ਬਾਕੀ ਮੌਕੇ ਤੇ ਹੋ ਜੀ ਮਾਨਤਾਨ।
ਮੌਕੇ ਤੇ ਹਾਂ ਹਾਂ ਹੋ ਜੂ ਮਾਨਤਾ ਦਾ।
ਠੀਕ ਆ ਬਾਈ ਜੀ, ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਚਾਰ ਇਕੱਤੀ।
ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਚਾਰ ਇਕੱਤੀ।
ਹੂੰ।
ਠੀਕ ਆ ਜੀ, ਇਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਟਰੈਕਟਰ ਸਾਰੇ ਹੀ ਕੋਕਾ ਪੀਸਾ ਦੇ ਸਕਦੇ ਤੁਹਾਡੇ ਸਾਹਮਣੇ ਆ, ਤੇ ਛੱਡਣ ਵਾਲਾ ਕੋਈ ਵੀ ਟਰੈਕਟਰ ਹੈ ਨਹੀਂਗਾ ਜੀ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਆਪਣੀ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।